ਅੱਜ ਹਰਪ੍ਰੀਤ ਸਿੰਘ ਬਰਾੜ ਤੇ ਬਲਜਿੰਦਰ ਸਿੰਘ ਬਰਾੜ ਸਾਡੇ ਰਿਸ਼ਤੇਦਾਰ ਨੇ ਪਿੰਡ ਭਲਾਈਆਣੇ ਤੋਂ। ਕਾਫੀ ਚਿਰ ਹੋ ਗਿਆ ਬਲਜਿੰਦਰ ਨੂੰ ਤੇ ਇਧਰ ਹਰਪ੍ਰੀਤ ਨੂੰ ਵੀਡੀਓ ਦੇਖਦੇ। ਅੱਜ ਇਹਨਾਂ ਨੂੰ ਬਹੁਤ ਵੱਡਾ ਟਰੈਕਟਰ 655, 655 4 ਵੀਲ ਟਰੈਕਟਰ ਡਿਲੀਵਰ ਕੀਤਾ ਗਾ, 2022 ਮਾਡਲ। ਕਿੰਨਾ ਚਿਰ ਹੋ ਗਿਆ ਹਰਪ੍ਰੀਤ ਵੀਡੀਓ ਦੇਖਦੇ ਨੂੰ?
ਬਹੁਤ ਟਾਈਮ ਹੋ ਗਿਆ, ਲੰਮੇ ਸਮੇਂ ਤੋਂ।
ਅੱਛਾ, ਹੋ ਗਏ 2 ਸਾਲ ਕਿ ਹੋਏ ਨਹੀਂ? ਅੱਛਾ, ਹਰ ਰੋਜ਼ ਹੀ ਵੀਡੀਓ ਦੇਖਦਾ ਮੁੰਡਾ, ਤੁਸੀਂ ਕਮੈਂਟ ਪੜ੍ਹਦੇ ਹੋਵੋਗੇ। ਹਰਪ੍ਰੀਤ ਦੇ ਨਾਮ ਤੇ ਸਾਰੀਆਂ ਵੀਡੀਓ ਵਗੈਰਾ ਸ਼ੇਅਰ ਕਰਦਾ। ਤੇਰੇ ਸ਼ੇਅਰ ਕਰਨ ਨਾਲ ਹੀ 50,000 ਦਾ ਫਾਇਦਾ ਹੋ ਗਿਆ ਤੇਰਾ ਅੱਜ। ਹਰੇਕ ਵੀਡੀਓ ਵਗੈਰਾ ਦੇਖਦਾ, ਛੱਡ ਦਿਓ ਜੀ ਇਹਨੂੰ। ਵਧਾਈਆਂ ਭਾਈ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੁਹਾਡਾ ਨਾਮ ਕੀ ਹੈ ਬਾਈ? ਗੁਰਪ੍ਰੀਤ ਸਿੰਘ, ਪਿੰਡ ਕੋਠੇ ਛੇਬੀ ਵਾਲੇ। ਬਾਈ ਦਾ ਨਾਮ ਗੁਰਪ੍ਰੀਤ ਸਿੰਘ ਕੋਠੇ ਤੇ ਆਦੇਸ਼। ਕਿਹੜਾ ਪਿੰਡ ਆ? ਥਰਾਜ। ਇਹ ਇਹਨਾਂ ਦਾ ਲੈ ਕੇ ਚੱਲੇ ਆ ਅਰਜਨ ਨੋਵੋ। ਅਰਜਨ ਨੋਵੋ ਇਹ ਹੈਗਾ 2022 ਮਾਡਲ, ਮੈਕੋ ਪੰਪ ਵਾਲਾ ਟਰੈਕਟਰ। ਐ ਮੰਨ ਲਓ ਭਰਾਵੋ, ਇਹਦੀ ਵੀਡੀਓ ਵਗੈਰਾ ਸਾਥੋਂ ਘੱਟ ਹੀ ਪਈਆਂ ਗਈਆਂ। ਪਰਸੋਂ ਹੀ ਇਹ ਸ਼ੋਰੂਮ 'ਚ ਲੱਗਿਆ ਸੀਗਾ ਤੇ ਉਦੋਂ ਪਹਿਲਾਂ ਤਾਂ ਇਹ ਟਰੈਕਟਰ ਬਾਹਰ ਹੀ ਫਿਰਦਾ ਸੀਗਾ ਕਿ ਸ਼ੋਰੂਮ 'ਤੇ ਆ ਕੇ ਹੁਣੀ ਲੱਗਿਆ ਗਾ। ਇਹ ਲੈ ਕੇ ਚੱਲਿਆ ਹਰਪ੍ਰੀਤ ਬਰਾੜ ਨੂੰ। ਦਿਓ ਵਧਾਈਆਂ ਕਮੈਂਟਾਂ 'ਚ, ਵੀਡੀਓ ਨੂੰ ਅੱਗੇ ਸਾਂਝਾ ਕਰ ਦਿਓ। ਧੰਨਵਾਦ। ਵਧਾਈਆਂ ਬਈ ਤੈਨੂੰ ਬਹੁਤ ਬਹੁਤ। ਖੁਸ਼ ਆ ਪੂਰਾ? ਠੀਕ ਹੈ, ਬਾਈ ਕਹਿੰਦਾ ਪੂਰਾ ਖੁਸ਼ ਆ ਆਪਦੇ ਮੁੰਡੇ ਨੂੰ ਟਰੈਕਟਰ ਦਵਾ ਕੇ। ਜਰੂਰ ਵਧਾਈਆਂ ਦਿਓ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।